ਪ੍ਰਤਾਪ ਬਾਜ਼ਬਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਸਵਾਲ ਚੁੱਕੇ ਨੇ ਪ੍ਰਤਾਪ ਬਾਜ਼ਬਾ ਦਾ ਕਹਿਣਾ ਕਿ ਪੰਜਾਬ ਤਾਂ ਕੰਗਾਲ ਹੋ ਗਿਆ ਇਹ ਰੰਗਲਾ ਪੰਜਾਬ ਬਣਾਉਣ ਚ ਲੱਗੇ ਹੋਏ ਨੇ ਉਸਦੇ ਮੰਤਰੀ ਪ੍ਰਧਾਨ ਮੰਤਰੀ ਰਾਹਤ ਫੰਡ ਲਈ ਨਹੀਂ ਸਗੋਂ ਰੰਗਲਾ ਪੰਜਾਬ ਲਈ ਪੈਸੇ ਮੰਗ ਰਹੇ ਨੇ ਤਾਂ ਜੋ ਉਹ ਆਰਟੀਆਈ ਦੇ ਧਾਰੇ ਚ ਨਾ ਆਉਣ ਬਾਜ਼ਬਾਨ ਨੇ ਸਰਦਨਤੀ ਹੀ ਅਪੀਲ ਕੀਤੀ ਆ ਕਿ ਕੋਈ ਵੀ ਰੰਗਲਾ ਪੰਜਾਬ ਚ ਫੰਡ ਨਾ ਜਮਾ ਕਰਵਾਏ ਵਿਰੋਧੀ ਧਿਰ ਦੇ ਆਗੂ ਨੇ ਸਰਕਾਰ ਤੋਂ ਪੁੱਛਿਆ ਕਿ ਕਿਸਾਨਾਂ ਨੂੰ ਮੁਆਵਜ਼ਾ ਕਦੋਂ ਦਿੱਤਾ ਜਾਵੇਗਾ ਪਹਿਲਾਂ ਤਾਂ ਮੁੱਖ ਮੰਤਰੀ ਕਹਿ ਰਹੇ ਸੀ ਕਿ ਗਿਰਦਾਵਰੀਆਂ ਬਾਅਦ ਚ ਹੋਣਗੀਆਂ ਪੈਸੇ ਪਹਿਲਾਂ ਦਿੱਤੇ ਜਾਣਗੇ ਮੁੱਖ ਮੰਤਰੀ ਨੇ ਬੱਕਰੀਆਂ ਤੇ ਮੁਰਗੀਆਂ ਤੱਕ ਦੇ ਮੁਆਵਜ਼ੇ ਦੇ ਰਹੇ ਸੀ ਤੇ ਹੁਣ ਕੀ ਹੋ ਗਿਆ ਸਰਕਾਰ ਬੀਬੀ ਐਮਬੀ ਦੀਆਂ ਗੱਲਾਂ ਕਰ ਰਹੀ ਆ ਰਣਜੀਤ ਸਾਗਰ ਡੈਮ ਦਾ ਪੰਜਾਬ ਸਰਕਾਰ ਦੇ ਹੀ ਅੰਡਰ ਆ 24 ਅਗਸਤ ਨੂੰ ਇੱਥੇ ਪਾਣੀ ਦਾ ਪੱਧਰ 500 24.79 ਮੀਟਰ ਸੀ ਜਦੋਂ ਕਿ ਇਸ ਦੀ ਕੁੱਲ ਸਮਰੱਥਾ 528 ਮੀਟਰ ਆ ਪਾਣੀ ਨੂੰ ਅੰਤ ਤੱਕ ਰੋਕ ਕੇ ਰੱਖਿਆ ਗਿਆ ਜਿਸ ਕਾਰਨ ਹੜ੍ਹ ਆਇਆ ਸਰਕਾਰ ਹੜ੍ਹਾਂ ਲਈ ਪੂਰੀ ਤਰ੍ਹਾਂ ਜ਼ਿੰਮੇਵਾਰ ਆ ਇਸ ਦੇ ਨਾਲ ਹੀ ਪ੍ਰਤਾਪ ਆਜ਼ਮਾ ਦੇ ਹੋਰ ਵੀ ਬਿਆਨ ਸਾਹਮਣੇ ਆਏ ਨੇ ਉਹ ਤਾਂ ਤੁਹਾਨੂੰ ਸੁਣਾ ਦਿੰਨੇ ਆ ਪੈਕੇਜ ਦੀ ਗੱਲ ਆ ਉਹਦਾ ਕੋਈ ਜ਼ਿਕਰ ਹੀ ਨਹੀਂ ਕੀਤਾ ਮੈਂ ਅੱਜ ਫੇਰ ਉਹਨਾਂ ਨੂੰ ਅਪੀਲ ਕਰਨਾ ਚਾਹਾਂਗਾ ਭਾਨ ਸਾਹਬ ਤੁਸੀਂ ਆਪ एलान ਕੀਤਾ ਸੀ ਕੇਜਰੀਵਾਲ ਸਾਹਿਬ ਦਾ ਖੁੱਦ एलान ਸੀ ਕਿ ਐਜ਼ ਅ মেট্রੋਪੋਲਿਸ ਆਪ ਗਵਰਨਮੈਂਟ ਦੀ ਪਾਲਿਸੀ ਹੋਏਗੀ ਕਿਤੇ ਵੀ ਨੁਕਸਾਨ ਫਸਲਾਂ ਦਾ 100% ਦੀ ਜਿੱਥੇ ਹੁੰਦਾ ਹੈ 20000 ਰੁਪਏ ਦੀ ਪਹਿਲੀ ਗਿਸਟ ਪਹਿਲੀ ਇਨਸਟਾਲਮੈਂਟ ਅਸੀਂ ਕਿਸਾਨਾਂ ਨੂੰ ਵਿਜੀਟਲੀ ਕਰਾਂਗੇ ਸੋ ਥੈਟ ਉਹ ਆਪਣਾ ਕੰਮ ਚਲਾ ਸਕਣ ਮੈਂ ਮਾਨਸਾਹਬ ਦੇ ਰਾਈਟਸ ਦੇ ਵਰਡਸ ਦੀ ਗੱਲ ਕਰ ਰਿਹਾ ਹਾਂ ਸ਼ਬਦਾਂ ਦੀ ਤੇ 30000 ਰੁਪਿਆ ਫੀ ਕਿੱਲੇ ਦਾ ਅਸੀਂ ਗਰਦਾਬਰੀ ਤੋਂ ਬਾਅਦ ਕਰਨਾ ਵੇਖੋ ਅੱਜ ਕਈ ਦਿਨ ਹੋ ਪਾਣੀ ਥੱਲੇ ਜਾ ਚੁੱਕਿਆ ਕਿਸਾਨਾਂ ਦਾ ਬਹੁਤ ਭਾਰੀ ਨੁਕਸਾਨ ਹੋਇਆ ਹੈ ਮੇਰੀ ਅਪੀਲ ਹੋਏਗੀ ਚੀਫ ਮਿਨਿਸਟਰ ਸਾਹਿਬ ਨੂੰ ਕਿ ਅੱਜ ਜਦੋਂ ਇਹ ਐਂਡ ਹੋਣੀ ਹੈ ਡਿਸਕਸ਼ਨ ਐਂਡ ਹੋਣੀ ਹੈ ਤੁਸੀਂ ਆਪਣਾ ਰੈਜ਼ੋਲੂਸ਼ਨ ਜਿਹੜਾ ਉਹਨੂੰ ਪੇਸ਼ ਕਰਨਾ ਹੈ ਉਹਦੇ ਵਿੱਚ ਮੈਂ ਚਾਹਾਂਗਾ ਉਸ ਤੋਂ ਪਹਿਲੇ ਚੀਫ ਮਿਨਿਸਟਰ ਸਾਹਿਬ ਸਾਰਿਆਂ ਨੂੰ ਪਹਿਲੇ ਤੇ ਕਦੋਂ ਤੱਕ ਕਿਹੜੀ ਡੇਟ ਤੱਕ 20000 ਰੁਪਿਆ ਕੱਢਣਗੇ ਉਹਦਾ ਲਾਫ 30000 ਰੁਪਿਆ ਕਿੰਨੇ ਦਿਨ ਹੋਰ ਗਰਦਾਬਰੀ ਤੇ ਲੜ ਕੇ ਨੰਬਰ 2 ਜਿੰਨਾ ਸਾਡੇ ਜਾਨਵਰਾਂ ਦਾ ਨੁਕਸਾਨ ਹੋਇਆ گاਵਾ ਦਾ ਮੱਝਾਂ ਦਾ ਘੁੜਿਆਂ ਦਾ ਬੱਕਰਿਆਂ ਦਾ ਬਕਰੀਆਂ ਦਾ ਬਾਕੀ ਵੀ ਪੋਲਟਰੀ ਦਾ ਬੜਾ ਨੁਕਸਾਨ ਹੋਇਆ ਕਾਈਂਡਲੀ ਉਹਦਾ ਵੀ ਸਾਨੂੰ ਕਿਰਪਾ ਕਰਕੇ ਦੱਸਿਆ ਜਾਏ ਤਦੋਂ ਤੱਕ ਇਹ ਇੱਕ ਵੱਡੀ ਮੰਗ ਹੈ ਸਮੁੱਚੇ ਕਿਸਾਨੀ ਤੇ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਸਾਡੀ ਪਾਰਟੀ ਦੀ ਮੇਨ ਡਿਮਾਂਡ ਇਹ ਹੈ ਕਿ ਜਿਹਦਾ ਜਿੰਨਾ ਨੁਕਸਾਨ ਹੋਇਆ ਕਿਸੇ ਨੇ 8 ਕਿੱਲੇ ਬੀਜਿਆ 6 ਕਿੱਲੇ ਬੀਜਿਆ 10 ਕਿੱਲੇ ਬੀਜਿਆ 12 ਕਿੱਲੇ ਬੀਜਿਆ ਗਰਦਾਬਰੀ ਚ ਪੂਰੀ ਕੰਪਨਸੇਸ਼ਨ ਕਿਸਾਨ ਨੂੰ ਹੋਣੀ ਚਾਹੀਦੀ ਇਹ ਨਹੀਂ ਕਿ ਅਜੇ ਤੱਕ ਪਿਛਲੀ ਵਾਰ ਇਹ ਨਾ ਨਿਰਾ 5 ਏਕੜ ਤੱਕ ਹੋਵੇ ਤਾਂ ਇਹਦੇ ਤੇ ਲਿਮਿਟ ਨਹੀਂ ਰਹਿਣੀ ਚਾਹੀਦੀ 5 ਲੱਖ ਏਕੜ ਦਾ ਮਤਲਬ ਹੈ ਕਿ 5 ਲੱਖ ਏਕੜ ਦੇ ਲੋਕਾਂ ਜਿਹੜੇ ਕਿਸਾਨਾਂ ਨੇ ਝੋਨਾ ਬੀਜਿਆ ਜਾਂ ਕਮਾਹ ਬੀਜਿਆ ਜਾਂ ਕੋਈ ਵੀ ਫਸਲ ਬੀਜੀ ਪੂਰਾ ਕੰਪਨਸੇਟ ਕਰ ਨੰਬਰ 2 ਨੰਬਰ 3 ਇਹਦੇ ਚ ਬੜਾ ਇੰਪੋਰਟੈਂਟ ਹੈ ਕਿ ਜਿਹੜੇ ਗਰੀਬ ਲੋਕਾਂ ਨੇ ਠੇਕੇ ਤੇ ਪੈੜੀਆਂ ਲੀਤੀਆਂ ਉਹ ਅੱਗੇ ਠੇਕੇ ਤੇ ਪੈੜੀਆਂ ਲੈ ਕੇ ਮੇਨ ਓਨਰ ਨੂੰ ਮੇਨ ਮਾਲਕ ਨੂੰ ਆਪਣਾ ਠੇਕਾ ਦੇ ਚੁੱਕੇ ਨੇ ਇਹ ਨੁਕਸਾਨ ਉਹਨਾਂ ਦਾ ਹੈ ਇਹ ਕੰਪਨਸੇਸ਼ਨ ਜ਼ਮੀਨ ਤੇ ਠੇਕਾ ਲੈ ਕੇ ਵਾਣ ਵਾਲੇ ਲੋਕਾਂ ਨੂੰ ਸਿੱਧੇ ਤੌਰ ਤੇ ਜਾਣਾ ਚਾਹੀਦਾ ਉਹ ਜ਼ਮੀਨ ਮਾਲਕ ਨੂੰ ਨਹੀਂ ਜਾਣਾ ਚਾਹੀਦਾ ਉਹ ਜਿਨ੍ਹਾਂ ਨੇ ਠੇਕੇ ਤੇ ਪੈੜੀਆਂ ਲੀਤੀਆਂ ਉਹਨਾਂ ਨੂੰ ਜਾਣਾ ਚਾਹੀਦਾ ਤੋਂ ਇਹ ਤਿੰਨ ਚੀਜ਼ਾਂ ਦੀ ਅਸੀਂ ਮੰਗ ਕਰ ਰਹੇ ਹਾਂ ਤੇ ਹੋਰ ਬਹੁਤ ਸਾਰੀਆਂ ਇੱਥੇ ਗੱਲਾਂ ਕਰਨ ਵਾਲੀਆਂ ਨੇ ਕਈ ਇਹ ਬਿੱਲ ਲੈ ਕੇ ਆਏ ਨੇ ਉਨ ਬੇਕੋ ਕਿੰਨਾ ਅਨਫੋਰਚੂਨੇਟ ਹੈ ਕਿਥੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਸਾਨੂੰ ਇਹ ਕਾਨਾ ਅਸੀਂ ਸਰਕਾਰ ਕੋ ਜਾਂ ਬੈਂਕਾ ਕੋ ਕਰਜ਼ੇ ਨਹੀਂ ਚੁਕਾਇਆ ਕਰਾਂਗੇ ਤਕਰੀਬਨ ਸਵਾ ਚਾਰ 4.5 ਲੱਖ ਤੇ ਪਹੁੰਚ ਗਏ ਹੋਣੇ ਕੀ ਕਰਨ ਲੱਗੇ ਨੇ ਇੱਕ ਬਿੱਲ ਲੈ ਕੇ ਆਏ ਨੇ ਇੰਪਰੂਵਮੈਂਟ ਟਰਸਟ ਨਹੀਂ ਤੇ ਇੰਪਰੂਵਮੈਂਟ ਟਰਸਟ ਆਪਣੇ ਆਪ ਦੇ ਵਿੱਚ ਜਿਹੜਾ ਕਾਨੂੰਨ ਹੈ ਅਕੋਰਡਿੰਗ ਟੂ ਦੀ ਕਨਸਟੀਟਿਊਸ਼ਨ ਇੰਪਰੂਵਮੈਂਟ ਟਰਸਟ ਦੀ ਜਿੰਨੀ ਜਾਇਦਾਦ ਹੈ ਜੇ ਉਹ ਕਿਤੇ ਵੇਚਦਾ ਵੀ ਉਹ ਕੱਲਾ ਰਿਸਪੈਕਟਿਵ ਇੰਪਰੂਵਮੈਂਟ ਟਰਸਟੀ ਉਹਦਾ ਇਸਤੇਮਾਲ ਕੀਤਾ ਜਾਂਦਾ ਹੁਣ ਇਹ ਨਵਾਂ ਬਿੱਲ ਲੈ ਕੇ ਆ ਰਹੇ ਨੇ ਕਿ ਇੰਪਰੂਵਮੈਂਟ ਟਰਸਟਾਂ ਦੀ ਜਾਇਦਾਦ ਵਿੱਚ ਉਹ ਇਹਨਾਂ ਦੇ ਕੋਲ ਜਿਹੜਾ ਇਹਨਾਂ ਦਾ ਲੋਕਲ ਸੈਲਫ ਗਵਰਨਮੈਂਟ ਹੈ ਉਹਦੇ ਖਾਤੇ ਵਿੱਚ ਜਮ੍ਹਾਂ ਹੋਏ ਤੇ ਸਾਡਾ ਖਰਚਾ ਇਹ ਹੈ ਕਿ ਉਸ ਦੇ ਅਗੇਂਸਟ ਫਿਰ ਲੋਨ ਚੁੱਕਣਗੇ ਫਿਰ ਉਹ ਤੁਸੀਂ ਵੇਖਿਆ ਹੀ ਹੋਵੇਗਾ ਪਿਛਲੇ ਦਿਨੀ ਪੰਜ ਮੇਜਰ ਪ੍ਰਾਪਰਟੀਆਂ ਪੰਜਾਬ ਦੇ ਵਿੱਚ ਇਹਨਾਂ ਨੇ ਅੰਡਰ ਦੀ ਹੈਮਰ ਕਰ ਲਈਆਂ ਨੇ ਕਿ ਅਸੀਂ ਉਹਨਾਂ ਨੂੰ ਬਹੁਤ ਸਾਰੀਆਂ ਪ੍ਰਾਪਰਟੀਆਂ ਤੇ ਹੈਰਿਟੇਜ ਪ੍ਰੋਪਰਟੀਆਂ ਨੇ ਇੱਕ ਪ੍ਰੈਸੈਂਟ ਸਟੇਸ਼ਨਰੀ ਦਾ ਬਹੁਤ ਵੱਡਾ ਆਫਸਰ ਪਟਿਆਲੇ ਦੇ 18 ਕਿਲੇ ਹੁਣ ਉਹਨੂੰ ਵੇਚਣ ਲੱਗ ਪਏ ਕਈ ਰੈਸਟ ਹਾਊਸਸ ਪੀ ਡਬਲਯੂ ਡੀ ਦੇ ਵੇਚਣ ਲੱਗ ਪਏ ਕਈ ਜੱਜਾ ਦੀਆਂ ਕੋਠੀਆਂ ਵੇਚਣ ਲੱਗ ਪਈਆਂ ਇਹ ਤੇ ਜਿਸ ਅੰਗਰੇਜ਼ੀ ਚ ਕਿਹਾ ਜਾਂਦਾ ਕਿ ਦੇ ਆਰ ਸੇਲਿੰਗ ਦੀ ਸਿਲਵਰ ਆਫ ਦੀ ਫੈਮ ਇਹ ਤੇ ਅੱਜ ਇਥੋਂ ਤੱਕ ਆ ਕੇ ਪਾਂਡੇ ਵਿੱਚ ਤੱਕ ਆ ਗਏ ਮੁਰਵ ਸੇਵਾ ਕੀ ਕਰਨ ਕਿੰਨਾ ਬੁਰਾ ਹਾਲ ਇਹ ਨਾ ਕਸੋ ਬੀਜੇਪੀ ਅੱਜ ਆਪਣਾ ਸੈਸ਼ਨ 37 ਚ ਗਾਦੇ ਲਾਕੇ ਬਟਲੀ ਮੋਕ ਕੋ ਬੀਜੇਪੀ ਨੂੰ ਸੇ ਬੀਜੇਪੀ ਨੇ ਸੈਸ਼ਨ ਕੀ ਲਾਣਾ ਦੇ ਲੈਨ ਕੁਝ ਨਹੀਂ ਬੀਜੇਪੀ ਦੇ ਐਮਐਲਏ ਸਾਹਿਬ ਨੂੰ ਮੇਰੇ ਸਾਥੀ ਨੇ ਅ ਅਸ਼wini ਸ਼ਰਮਾ ਸਾਹਿਬ ਉਹਨਾਂ ਨੂੰ ਮੈਂ ਕਹਿੰਦੇ ਤੂੰ ਇੱਥੇ ਆਓ ਜਵਾਬ ਦਿਓ ਕਿ ਬੀਜੇਪੀ ਕੀ ਸ탠ਡ ਰੱਖਦੀ ਸਾਨੂੰ ਪੰਜਾਬ ਨੂੰ ਕਿਸਾ ਕੰਪੰਸੇਟ ਕਰਨਾ ਚਾਹੀਏਗੀ ਤੁਸੀਂ ਨੇ ਕੁਰਤਾ ਝਾੜਤਾ 1600 ਕਰੋੜ ਰੁਪਏ ਦੀ ਕਹਿੰਦੇ ਅਨਾਊਂਸਮੈਂਟ ਕੀਤੀ ਉਹ ਵੀ ਪਤਾ ਨਹੀਂ ਕਦੋਂ ਆਏਗਾ ਆਏਗਾ ਨਹੀਂ ਆਏਗਾ ਕਿਸ ਰੂਪ ਚਾਏਗਾ ਉਹਦੇ ਬਾਰੇ ਜਾਣਕਾਰੀ ਦੇ ਜੀ ਤੁਸੀਂ ਐਨੇ ਕੋਈ 10 ਕਿਲੋਮੀਟਰ ਦੂਰ ਤੇ ਜਾ ਕੇ ਸੈਸ਼ਨ ਲੈਣ ਨਾਲ ਪੰਜਾਬ ਦੇ ਇਹ ਦੇ ਇਹਦੇ ਵਿੱਚ ਕੀ ਫਰਕ ਪੈ ਕੇ ਮੈਨੂੰ ਇਹੋ ਜਿਹੇ ਮਿਨਿਸਟਰ ਇਹ ਗੱਲ ਕਹਿੰਦੇ ਨੇ ਵੀ ਅਸੀਂ ਸਿੱਧੇ ਪੈਸੇ ਭੇਜਾਂਗੇ ਲੋਕਾਂ ਨੂੰ ਕਈ ਥਾਂ ਤੇ ਬਹੁਤ ਆਈ ਕਰਕੇ ਕਰੋ ਸਰ ਤੁਸੀਂ ਜਾਇਓ ਤੇ ਸਰਕਾਰ ਤੋਂ ਨਹੀਂ ਆਣਾ ਕੋਈ ਜਿੰਨਾ ਚਿਰ ਕੋਈ ਜਾਣਦਾ ਨਹੀਂ ਮੈਂ ਟਿੱਪਣੀ ਕੀ ਕਰਾਂ ਇਹਦੇ ਮਾਨਸਾ ਵੀ ਕਹਿੰਦੇ ਅਸੀਂ ਅਸੀਂ ਬੱਕਰੀਆਂ ਦੇ ਅਸੀਂ ਕੁੱਕੜੀਆਂ ਦੇ ਅਸੀਂ ਛੱਤਾਂ ਦੇ ਅਸੀਂ ਝੋਨੇ ਦੇ ਕੱਦੂਆਂ ਦੇ ਪੈਸੇ ਦਵਾਂਗੇ ਜਿਸ ਤਰ੍ਹਾਂ ਮਾਨਸਾ ਭੱਜ ਗਏ ਰਿਆ ਹੀ ਭਾਜੀਪੀ ਵਾਲੇ ਭੱਜ ਗਏ ਇਹਨਾਂ ਨੂੰ ਪੁੱਛ ਕੌਣ ਰਿਹਾ 14 15 ਜਾਣੇ ਫੇਰੀ ਜਾਂਦੇ ਨੇ ਬਾਜਾ ਜੀ ਬਾਜਾ ਸਾਹਿਬ ਆ ਭਾਜੀਪੀ ਦੇ ਮੈਂ ਨਹੀਂ ਵੇਖਿਆ ਕਿ ਇਹਨਾਂ ਨੂੰ ਇਹਨਾਂ ਨੂੰ ਕਿਸੇ ਪਿੰਡ ਦਾ ਵੀ ਨਹੀਂ ਪਤਾ ਵਿਚਾਰਿਆ ਬਾਜਾ ਸਾਹਿਬ ਫੌਰੀ ਰਾਹਤ ਇਹਨਾਂ ਦੀ ਉਂਗਲ ਫੜ ਕੇ ਭਾਵੇਂ ਹਰਿਆਣੇ ਛੱਡਾ ਹੋਵੇ ਇਹਨਾਂ ਨੂੰ ਇਹ ਨਹੀਂ ਪਤਾ ਪੰਜਾਬ ਦੇ ਪਿੰਡਾਂ ਚ ਫੇਰੇ ਕਿ ਰਹਿੰਦੇ ਨੇ ਸਹੀ ਹੈ ਮਾਨਸਾ ਸਾਹਿਬ ਫੌਰੀ ਰਾਹਤ ਲੋਕ ਮੰਨਦੇ ਨੇ ਇੱਕ ਪਾਸੇ ਤਾਂ ਅੱਪਾ ਔਰ ਘਰੀਬਾ ਹੱਥ ਲੋਕ ਮੰਗਦੇ ਨੇ ਇੱਕ ਪਾਸੇ ਤਾਂ ਆਪਣੀ ਸਪੀਕਰ ਨੂੰ ਵਿਧਾਇਕ ਮੰਤਰੀ ਤੱਕੀਆਂ ਉਠਾ ਕੇ ਨਿਕਲ ਜਾਂਦੇ ਨੇ ਦੂਜੇ ਪਾਸੇ ਬੀਜੇਪੀ ਲੋਕਾਂ ਦੀ ਵਿਧਾਨ ਸਭਾ ਲਗਾ ਰਹੇ ਨੇ ਤੋਂ ਲੱਗਦਾ ਕਿ ਇਹ ਸੈਸ਼ਨ ਦੇ ਵਿੱਚ ਨਿਕਲਣਾ ਦੇਖੋ ਜਿੰਨੇ ਸੈਸ਼ਨ ਅਜੇ ਤੱਕ ਇਹਨਾਂ ਨੇ ਕੀਤੇ ਨੇ ਐਂਡ ਰਿਜ਼ਲਟ ਜ਼ੀਰੋ ਇਹਦਾ ਵੀ ਰਿਜ਼ਲਟ ਜੋ ਲੋਕਾਂ ਨੂੰ ਦੇ ਕੁਝ ਨਹੀਂ ਦੇ ਤੁਸੀਂ ਆਪ ਹੀ ਵੇਖ ਲਓ ਤੁਸੀਂ ਇਹਨਾਂ ਦੇ ਫੋਫੜ ਵੀ ਵੇਖ ਲਓ ਕੀ ਦੱਸ ਰਹੇ ਨੇ ਰੋਜ਼ ਵੀਡੀਓ ਪਾ ਰਹੇ ਆ ਦੇ ਤੁਸੀਂ ਵੇਖੋ ਡਰਾਮਾ ਕਿੱਡਾ ਵੱਡਾ ਆਮ ਮਸ਼ਹੂਰੀ ਹੈ ਪੰਜਾਬ ਕਿ ਫੁੱਫੜ ਤੇ ਕੁੱਕੜ ਬੜੀ ਮੁਸ਼ਕਲ ਫੜੇ ਜਾਂਦੇ ਇਹਨਾਂ ਕੋ ਕੁਝ ਵੀ ਨਹੀਂ ਹੁੰਦਾ ਸੀਗੀ ਪਿਛਲੀ ਵਾਰ ਦੀ ਤੁਸੀਂ ਕਿਹਾ ਕਿ ਇਹਨਾਂ ਦੇ ਮਿਸ਼ਨ ਦੇ ਵਿੱਚ ਜਿਹੜੇ ਪੈਸੇ ਨਾ ਪਾਏ ਜਾਣ ਡਾਇਰੈਕਟ ਉਹਨਾਂ ਦੀ ਮਦਦ ਕੀਤੀ ਜਾਵੇ ਕਿੰਨੇ ਕਾਂਗਰਸ ਵਿਰੋਧ ਦੀ ਹੈ ਪੰਜਾਬ ਦਾ ਭਲਾ ਲਈ ਮੈਡਮ ਅਸੀਂ ਦਿੱਕੋ ਗੱਲ ਕਹਿਨੇ ਆ ਮਾਨ ਸਾਹਿਬ ਖੁਦ ਮੁੱਖ ਮੰਤਰੀ ਸਾਂ ਮੈਂ ਵੀ ਐਮਪੀ ਸੀ ਦੇ ਮਾਨ ਸਾਹਿਬ ਵੀ ਦਿੱਲੀ ਵਿੱਚ ਚੈਂਪੀ ਸੀ ਜਦੋਂ ਪੀਐਮ ਕੇਰ ਆਇਆ ਉਸ ਦੇ ਵਿੱਚ ਮਾਨ ਸਾਹਿਬ ਨੇ ਖੁਦ ਵਿਰੋਧਤਾ ਕੀਤੀ ਹੈ ਇਸ ਗਰਾਉਂਡਸ ਤੇ ਕੀਤੀ ਕਿ ਆਰਟੀਆਈ ਦੇ ਥੱਲੇ ਨਹੀਂ ਆਂਦਾ ਉਹ ਅਸੀਂ ਕਹਿੰਦੇ ਆ ਸਾਨੂੰ ਕੋਈ ਪ੍ਰੋਬਲਮ ਨਹੀਂ ਰੰਗਲੇ ਪੰਜਾਬ ਚ ਹੀ ਦੇ ਦਿਓ ਬੜੇ ਕਿਰਪਾ ਕਰਕੇ ਮਾਨ ਸਾਹਿਬ ਸਾਨੂੰ ਦੱਸੋ ਤੇ ਸਹੀ ਤੁਹਾਨੂੰ ਕਿੰਨੇ ਪੈਸੇ ਆ ਰਹੇ ਤੇ ਖਰਚ ਕਿੱਥੇ ਕਰ ਰਹੇ ਅਸੀਂ ਇਸ ਗੱਲ ਦੀ ਬੰਗ ਕਰਨੇ ਅਸੀਂ ਹੁਣ ਆ ਵੇਖੋ ਐ ਸੈਸ਼ਨ ਚ ਵੀ ਅਸੀਂ ਮੰਗ ਕੀਤੀ 274 ਕਰੋੜ ਬਰਿੰਦਰ ਗੋਇਲ ਸਾਹਿਬ ਨੇ ਇੱਥੇ ਪਿਛਲੇ ਸੈਸ਼ਨ ਦੇ ਵਿੱਚ ਜੋ ਜੁੜਾ ਹੋਇਆ ਮੇਰੇ ਨਾਲ ਜੁੜਾਈ ਦੇ ਵਿੱਚ ਉਸ ਸੈਸ਼ਨ ਦੇ ਵਿੱਚ ਬਰਿੰਦਰ ਇਹਨਾਂ ਨੇ ਬਕਾਇਦਾ ਤੌਰ 'ਤੇ ਅਸੀਂ ਇੰਨੇ ਪੈਸੇ ਖਰਚੇ ਨੇ ਜਿੱਥੇ ਅਸੀਂ ਵੇਖਿਆ ਕਿ ਕੰਪਲੀਟ ਇਹ ਫਾਲਸ ਸਟੇਟਮੈਂਟ ਹੈ ਕਨਟਰਡੀਕਟਰੀ ਸਟੇਟਮੈਂਟ ਹੈ ਪੰਜਾਬ ਕੋ ਖਰਚਾ ਹੁੰਦਾ ਤੇ ਆ ਹਾਲ ਥੋੜਾ ਹੁੰਦਾ ਸੋ ਗੱਲ ਇਹ ਹੈ ਸਾਨੂੰ ਕੋਈ ਪ੍ਰੋਬਲਮ ਨਹੀਂ ਸਾਨੂੰ ਇੱਕੋ ਪ੍ਰੋਬਲਮ ਹੈ ਪਾਰਦਰਸ਼ਤਾ ਹੋਣੀ ਚਾਹੀਦੀ ਬਾਦਸ਼ਾਹ ਜਿਹੜੇ ਬੰਦੇ ਤੁਹਾਨੂੰ ਪੈਸੇ ਦੇ ਦੇ ਕਿਰਪਾ ਕਰਕੇ ਆਪੋਜੀਸ਼ਨ ਨਾਲ ਸ਼ੇਅਰ ਕਰੋ ਰਾਈਟ ਟੂ ਇਨਫੋਰਮੇਸ਼ਨ ਹੋਰ ਕੋਈ ਸਭ ਠੀਕ ਹੈ